ਸਾਰੇ ਸਭ ਕੰਮ ਤੇ ਹੋ ਗਿਆ ਹੁਣ ਫੁਲਕੇ ਬਣਾ ਚਾਹ ਬਣਾ ਲਾ ਮੰਮੀ ਜੀ ਡੀਕਦੇ ਹੋਣੇ ਆ ਚਾਹ।
ਵਿਮਲ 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 ਹਾਏ ਨਾਸ਼ਤਾ ਨੂੰ ਤਾਂ ਨਹੀਂ ਅਜੇ ਬਣਾਇਆ।
ਹਾਂਜੀ ਮੰਮੀ ਜੀ। ਬਸ ਮੰਮੀ ਜੀ ਨਾਸ਼ਤਾ ਹੀ ਬਣਾਉਣ ਡਈ ਆ ਵੇਖੋ ਸਬਜ਼ੀ ਤੇ ਬਣਾ ਲਈ ਆ ਹੁਣ ਮੈਂ ਬਸ ਤੁਹਾਡੇ ਵਾਸਤੇ ਚਾਹ ਧਰੀ ਸੀਗੀ।
ਆ ਮੈਨੂੰ ਭੁੱਖ ਲੱਗੀ ਹੋਈ ਸੀ ਤੂੰ ਹੌਲੀ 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 ਕੰਮ ਲੱਗੀ ਰਹਿੰਦੀ ਹੈ।
ਹੌਲੀ ਹੌਲੀ ਨਹੀਂ ਮੰਮੀ ਜੀ ਤੁਹਾਨੂੰ ਪਤਾ ਸਾਰਾ ਕੰਮ ਕੀਤਾ ਫਿਰ ਨਹਾਤੀ ਧੋਤੀ ਤੁਸੀਂ ਆਪੇ ਕਹਿੰਦੇ ਰਸੋਈ 'ਚ ਨਹਾਉਣ ਤੋਂ ਬਗੈਰ ਨਾ ਆਇਆ ਕਰ ਹੁਣ ਮੈਂ ਆਣ ਕੇ ਤੁਹਾਡਾ ਤੇ ਮੈਂ ਤੁਹਾਨੂੰ ਵੇਖਿਆ ਸੀਗਾ ਤੇ ਮੈਂ ਕਿਹਾ ਤੁਸੀਂ ਚਲੋ ਬਾਤ ਕਰਨ ਡਏ ਹੋ ਤੇ ਮੈਂ ਉਹਨਾਂ ਚਿਰ ਨੂੰ ਨਹਾ ਕੇ ਤੇ ਫੇਰ ਹੀ ਆਣ ਕੇ ਤੁਹਾਨੂੰ ਚਾਹ ਦਿੰਨੀ ਆ।
ਚੱਲ ਛੇਤੀ ਛੇਤੀ ਫਿਰ ਇਸ ਤਰ੍ਹਾਂ ਕਰ ਚਾਹ ਬਣਾ ਕੇ ਨਾ ਤੇ ਲਿਆ ਮੈਨੂੰ ਬੜੀ ਭੁੱਖ ਲੱਗੀ ਹੋਈ ਹੈ।
ਹਾਂਜੀ ਮੰਮੀ ਜੀ ਛੇਤੀ ਛੇਤੀ ਹੁਣ ਕਰਨ ਤੇ ਡਈ ਆ ਕੱਲੀ ਜਣੀ ਹੁਣ ਮੈਂ ਕੀ ਕੀ ਕਰਾਂ ਮੇਰੇ ਦੋ ਹੱਥ ਥੋੜੀ ਆ ਹੁਣ।
ਹਾਂ। ਮੈਨੂੰ ਪਤਾ ਕਿੰਨੀ ਭੁੱਖ ਲੱਗੀ ਹੋਈ ਹੈ ਜੁਲਕ ਜੁਲਕ ਲੱਗੀ ਹੋਈ ਹੈ ਹੌਲੀ ਹੌਲੀ।
ਜਾਓ ਮੰਮੀ ਜੀ ਲੈ ਆਉਣੀ ਆ ਨਾਸ਼ਤਾ ਬੈਠੋ ਤੁਸੀਂ ਜਾ ਕੇ।
ਹਾਂ ਛੇਤੀ ਛੇਤੀ ਆ ਫਿਰ ਮੈਨੂੰ ਬੜੀ ਭੁੱਖ ਲੱਗੀ ਹੋਈ ਹੈ।
ਭੁੱਖ ਤੇ ਮੈਨੂੰ ਵੀ ਲੱਗੀ ਆ ਮੈਂ ਵੀ ਸਵੇਰ ਦੀ ਲੱਗੀ ਆ।
ਜਾ ਚੱਲ ਮੈਂ ਚੱਲੀ ਹਾਂ, ਛੇਤੀ ਆ ਜਾ ਫਿਰ।
ਐਵੇਂ ਬਸ ਉੱਠ ਕੇ ਤੇ ਆਣ ਕੇ ਰੋਹ ਪਾਉਣਾ ਸ਼ੁਰੂ ਕਰ ਦਿੰਦੇ ਮੇਰੇ ਤੇ। ਪਤਾ ਵੀ ਹੈਗਾ ਵਾ ਕਿ ਉਹ ਕੱਲੀ ਜਣੀ ਆ ਕੀ ਕੀ ਕਰੂਗੀ। ਬਾਹਰ ਦਾ ਕਰੋ ਰਸੋਈ ਦਾ ਰਹਿ ਜਾਂਦਾ ਵਾ ਰਸੋਈ ਦਾ ਹੁਣ ਅਕਸਰ ਰੋਟੀ ਪਾਣੀ ਬਣਾ ਕੇ ਫੇਰ ਹੀ ਲਿਆਉਂਗੀ। ਮੰਮੀ ਜੀ ਨੂੰ ਦੇ ਦਾਂ ਜਲਦੀ ਜਲਦੀ ਨਾਸ਼ਤਾ। ਤੇ ਫੇਰ ਫੇਰ ਆ ਜਾਣਗੇ ਮੇਰੇ ਦੁਆਲੇ ਡੀਕ ਡੀਕ ਕੇ। ਆ ਲਓ ਮੰਮੀ ਜੀ। ਅੱਗੇ ਕਰ ਲਓ ਸੋਫਾ।
ਚੱਲ ਮੈਂ ਕੋਈ ਗੱਲ ਨਹੀਂ ਕੋਈ ਨਹੀਂ ਮੈਂ ਫੜ ਲੈਣੀ ਆ ਝੋਲੀ 'ਚ ਰੱਖ ਲੈਣੀ ਪਲੇਟ। ਬਿਮਲ ਚਾਹ ਵੀ ਲਈ ਆ।
ਮੰਮੀ ਜੀ ਫੁਲਕਾ।
ਨਹੀਂ ਨਹੀਂ ਬਸ ਮੈਂ ਇੱਕੋ ਹੀ ਖਾਣਾ ਸੀ ਬਸ।
ਲੈ ਮੰਮੀ ਜੀ ਰੌਲਾ ਤੁਸੀਂ ਇੰਨਾ ਪਾਇਆ ਮੈਨੂੰ ਭੁੱਖ ਬੜੀ ਲੱਗੀ ਆ ਹੁਣ ਤੁਸੀਂ ਇੱਕੋ ਫੁਲਕਾ ਖਾਂਦੇ ਹੋ।
ਬਾਹਰ ਮੈਨੂੰ ਬੜਾ ਹੁੰਦਾ ਮੈਂ ਕਿਹਾ ਠਹਿਰ ਕੇ ਹੁਣ ਫਿਰ ਲੈ ਲਾਂਗੀ ਨਾ ਖਾ ਲਾਂਗੀ ਦੁਪਹਿਰੇ ਫੇਰ ਖਾਣੀ ਆ ਨਾ।
ਠੀਕ ਆ ਮੰਮੀ ਜੀ।
ਹਾਂ। ਬਿਮਲ ਉਹ ਛੋਟੀ ਨਾ ਮੈਂ ਵੇਖੀ ਉਹ ਕਿੱਥੇ ਹੈਗੀ ਹੈ?
ਹਾਂਜੀ ਮੰਮੀ। ਪਤਾ ਨਹੀਂ ਮੰਮੀ ਜੀ ਅੱਜ ਉਹ ਆਪਣੇ ਅੰਦਰੋਂ ਹੀ ਨਹੀਂ ਨਿਕਲੀ।
ਉਹ ਕਿਹੜੀ ਗੱਲੋਂ ਨਹੀਂ ਆਈ? ਵੇਖ ਤੇ ਸਹੀ ਜਾ ਕੇ ਮੈਂ ਥੋੜੀ ਚੰਗੀ ਲੱਗਦੀ ਆ ਜਾਂਦੀ ਅੰਦਰ। ਤੂੰ ਆਪ ਹੀ ਜਾ ਸਗੋਂ ਉਹਨੂੰ ਵੇਖ ਤੇ ਸਹੀ ਉਹਨੂੰ ਉਠਾ ਸੋ।
ਕੋਈ ਗੱਲ ਨਹੀਂ ਮੰਮੀ ਜੀ ਮੈਂ ਵੇਖ ਆਉਂਦੀ ਆ ਕਿਉਂ ਨਹੀਂ ਉੱਠੀ।
ਹਾਂ ਆ ਜਾ ਵੇਖ ਕੇ ਤੇ ਆ।
ਪਰ ਮੰਮੀ ਜੀ ਮੈਂ ਇੱਕ ਗੱਲ ਦੱਸਾਂ ਤੁਹਾਨੂੰ।
ਹਾਂ।
ਤੁਸੀਂ ਨਾ 2 ਮਹੀਨੇ ਹੋ ਗਏ ਆ ਉਹਦੇ ਵਿਆਹ ਨੂੰ। ਹੁਣ ਉਹਨੂੰ ਚਾਹੀਦਾ ਵਾ ਕਿ ਕੰਮ ਕੰਮ ਕਰਿਆ ਕਰੇ ਲਾਗੋ ਮੇਰੇ ਹੱਥ ਵਟਾਇਆ ਕਰੇ। ਹੁਣ ਇਦਾਂ ਚੰਗਾ ਥੋੜੀ ਲੱਗ ਮੈਂ ਇਕੱਲੀ ਰਸੋਈ 'ਚ ਲੱਗੀ ਰਹਿੰਦੀ ਆ ਉਹ ਅੰਦਰ ਬੈਠੀ ਰਹਿੰਦੀ ਆ।
ਉਹ ਤੇ ਹੁਣ ਨਵੀਂ ਸਵੀ ਹੈਗੀ ਹੈ ਹੁਣ ਤੇ ਉਹਦਾ ਵਿਆਹ ਆ ਵੇ।
ਮੰਮੀ ਜੀ ਹੁਣ ਵਿਆਹ ਨਹੀਂ ਹੋਇਆ। 2-3 ਮਹੀਨੇ ਹੋ ਗਏ ਆ ਉਹਦੇ ਵਿਆਹ ਨੂੰ।
ਆ ਤੇ ਤੂੰ ਕੋਈ ਲਿੱਸੀ ਥੋੜੀ ਹੋ ਚੱਲੀ ਹੈ ਕੋਈ ਗੱਲ ਨੀ ਸਾਰੀ ਉਮਰ ਹੀ ਉਹਨੇ ਕੰਮ ਕਰਨਾ ਹੈ। ਕੋਈ ਨਹੀਂ ਘੜੀ ਸੁੱਤੀ ਰਹਿੰਦਾ ਕੁਛ ਨਹੀਂ ਹੁੰਦਾ।
ਹੁਣ ਮੈਂ ਜਾ ਕੇ ਵੇਖ ਕੇ ਆਵਾਂ ਉਹਨੂੰ ਕਿ ਰਹਿਣ ਦੇਵਾਂ ਸੁੱਤੀ?
ਨਹੀਂ ਤੂੰ ਵੇਖ ਗਿਆ ਉਹਨੂੰ ਉਠਾ ਸੋਗੇ ਮੈਂ ਥੋੜੀ ਚੰਗੀ ਲੱਗਦੀ ਆ। ਜਾਂ ਤੂੰ ਉਹਨੂੰ ਉਠਾ ਸੋ ਭਲਾ।
ਸ਼ੰਮੀ?
ਹਾਂਜੀ ਦੀਦੀ।
ਤੂੰ ਸਵੇਰ ਦੀ ਅੱਜ ਬਾਹਰ ਹੀ ਨਹੀਂ ਆਈ ਕੋਈ ਚਾਹ ਪਾਣੀ ਵੀ ਨਹੀਂ ਪੀਤਾ।
ਉਹ ਦੀਦੀ ਮੈਂ ਗਈ ਸੀ ਰਸੋਈ 'ਚ ਤੇ ਤੁਸੀਂ ਨਾ ਲਸਣ ਪਿਆਜ਼ ਦਾ ਤੜਕਾ ਲਾਉਂਦੇ ਸੀ ਤੇ ਉਹ ਮੈਨੂੰ ਚੜਦਾ ਸੀ ਮੈਂ ਫਿਰ ਇੱਧਰ ਨੂੰ ਆ ਗਈ। ਪਤਾ ਕੀ ਅੱਜ ਮੇਰਾ ਵਰਤ ਹੈਗਾ ਵਾ ਤਾਂ ਕਰਕੇ ਫਿਰ ਮੈਂ ਚਾਹ ਪਾਣੀ ਕੁਝ ਵੀ ਨਹੀਂ ਪੀਤਾ। ਜਿਹੜੀਆਂ ਚੀਜ਼ਾਂ ਮੈਂ ਖਾਣੀਆਂ ਸੀ ਉਹ ਬਣੀਆਂ ਹੀ ਨਹੀਂ ਘਰ 'ਚ। ਮੈਂ ਕਿਸੇ ਨੂੰ ਕਿਹਾ ਹੀ ਨਹੀਂ। ਮੈਂ ਫਿਰ ਕੁਝ ਖਾਦਾ ਹੀ ਨਹੀਂ।
ਉਹ ਸ਼ੰਮੀ ਜੇ ਤੂੰ ਵਰਤ ਰੱਖਦੀ ਵੀ ਆ ਤੇ ਤੂੰ ਸਾਨੂੰ ਪਹਿਲੇ ਦੱਸ ਦਿੰਦੀ। ਮੈਂ ਜੋ ਤੂੰ ਖਾਣਾ ਸੀ ਮੈਂ ਉਹ ਬਣਾ ਦਿੰਦੀ। ਚੱਲ ਸ਼ੰਮੀ ਕੋਈ ਗੱਲ ਨਹੀਂ ਮੈਂ ਰਸੋਈ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਚੀਜ਼ ਤੇਰੀ ਬਣਾ ਦੇਣੀ ਮੈਨੂੰ ਦੱਸ ਦੇ ਤੂੰ ਕੀ ਖਾਣਾ ਵਾ।
ਦੀਦੀ ਇਹ ਖਿਚੜੀ ਬਣਾ ਦਿਓ ਸਾਬੂਦਾਣੇ ਦੀ।
ਠੀਕ ਆ ਹੋਰ
ਤੇ ਪੂੜੀ ਬਣਾ ਦਿਓ ਆਲੂ ਤੇ ਪੂੜੀ।
ਚੱਲ ਠੀਕ ਆ। ਤੇ ਮੈਨੂੰ ਇੱਕ ਗੱਲ ਦੱਸ ਵਰਤ ਵਰਤ ਵਿੱਚ ਆ ਕੁਛ ਖਾ ਲੈਂਦੇ ਆ?
ਚਟਨੀ ਜ਼ਰੂਰ ਬਣਾ ਦਿਓ ਨਾਲ। ਹਾਂਜੀ ਹਾਂਜੀ ਦੀਦੀ ਖਾ ਲੈਂਦੇ।
ਚੱਲ ਠੀਕ ਆ ਮੈਂ ਤੇਰੇ ਵਾਸਤੇ ਬਣਾ ਕੇ ਲਿਆਈ।
ਹਾਂਜੀ ਠੀਕ ਹੈ। ਚੱਲ ਵਧੀਆ ਵਧੀਆ ਚੀਜ਼ਾਂ ਬਣਾ ਕੇ ਲਿਆਊਗੀ ਹੁਣ ਜੋ ਮੇਰਾ ਮਨ ਕਰਦਾ। ਮੈਂ ਤੇ ਵੇਖ ਲਿਆ ਸੀ ਗਾਜਰਾਂ ਆਲੂ ਦੀ ਸਬਜ਼ੀ ਬਣਾਈ ਸੀ ਉਹ ਤੇ ਜਮਾ ਹੀ ਜੀ ਨਹੀਂ ਕਰਦਾ ਖਾਣ ਨੂੰ। ਹੁਣ ਆਹ ਆ ਚੀਜ਼ਾਂ ਬਣਾ ਕੇ ਲਿਆਊਗੀ। ਸਵਾਦ ਲਾ ਕੇ ਖਾਊਂਗੀ ਮੈਂ।
ਬੱਲਾ ਕੀ ਬਣਾਉਣ ਲੱਗੀ ਐ?
ਉਹ ਮੰਮੀ ਜੀ ਆਲੂ ਪੂੜੀ ਤੇ ਸਾਬੂਦਾਨੇ ਦੀ ਖੀਰ ਬਣਾਉਣ ਲੱਗੀ ਆ।
ਉਹ ਕਦੋਂ ਲਈ ਅਜੇ ਹੁਣ ਤੇ ਤੂੰ ਨਾਸ਼ਤਾ ਕੀਤਾ। ਮਿੰਟ ਮਿੰਟ ਪਿੱਛੇ ਤੈਨੂੰ ਭੁੱਖ ਲੱਗ ਜਾਂਦੀ ਹੈ। ਹੋਰ ਤੈਨੂੰ ਕੋਈ ਕੰਮ ਹੀ ਨਹੀਂ ਕੋਈ ਆਉਂਦਾ ਬਸ ਹੋਰ ਕੀ। ਹੁਣ ਤੇ ਤੂੰ ਗਾਜਰਾਂ ਨਾਲ ਨਾਸ਼ਤਾ ਕੀਤਾ ਵੇ ਚਾਹ ਪਾਣੀ ਪੀਤਾ ਹੁਣ ਤੇ। ਹੁਣ ਫੇਰ ਤੂੰ ਲੱਗੀ ਮੈਂ ਖੀਰ ਬਣਾਉਣ ਲੱਗੀ ਆ ਮੈਂ ਪੂੜੀਆਂ ਬਣਾਉਣ ਲੱਗੀ ਆ। ਬਸ ਤੂੰ ਚਟੋਰੀ ਬੜੀ ਹੈਗੀ ਹੈ ਖਾਣ ਪੀਣ ਦੇ ਵਿੱਚ।
ਮੰਮੀ ਜੀ ਉਹ ਮੈਂ ਆਪਣੇ ਵਾਸਤੇ ਨਹੀਂ ਬਣਾਉਣ ਲੱਗੀ। ਉਹ ਸ਼ੰਮੀ ਦਾ ਨਾ ਅੱਜ ਵਰਤ ਆ ਤਾਂ ਕਰਕੇ ਮੈਂ ਬਣਾਉਣ ਲੱਗੀ ਆ। ਉਹ ਆਂਦੀ ਲਸਣ ਅਦਰਕ ਨਹੀਂ ਖਾਣਾ ਮੈਂ ਅੱਜ ਪਿਆਜ਼ ਨਹੀਂ ਖਾਣਾ। ਤੇ ਮੈਂ ਰਸੋਈ ਵਗੈਰਾ ਵੇਖੋ ਸਾਫ਼ ਕਰਕੇ ਤੇ ਮੈਂ ਸੋਚਿਆ ਚਲ ਉਹਦੇ ਵਾਸਤੇ ਚੀਜ਼ ਆ ਬਣਾਤਾ। ਉਹ ਤਾਂ ਹੀ ਨਹੀਂ ਨਿਕਲੀ ਆ ਸਵੇਰ ਦੀ ਅੰਦਰੋਂ।
ਉਹਦੇ ਚ ਕੀ ਬਣਾਉਣ ਲੱਗੀ ਹੈ
ਹਾਂਜੀ ਮੰਮੀ ਜੀ ਉਹਦਾ ਵਰਤ ਹੈ ਨਾ ਤਾਂ ਕਰਕੇ ਆਂਦੀ ਮੈਂ ਆ ਚੀਜ਼ਾਂ ਨਹੀਂ ਖਾਣੀਆਂ ਜੋ ਤੁਸੀਂ ਬਣਾਈਆਂ ਵਾ।
ਹਾਂ। ਤੂੰ ਕਦੀ ਵਰਤ ਰੱਖਿਆ? 6-7 ਸਾਲ ਹੋ ਗਏ ਤੇਰੇ ਵਿਆਹ ਨੂੰ। ਤੂੰ ਤੇ ਇੱਕ ਮਿੰਟ ਨਹੀਂ ਭੁੱਖੀ ਰਹਿੰਦੀ। ਉਹ ਵੇਖਾਂ ਨਵੀਂ ਨਵੀਂ ਵਿਆਹੀ ਆਈ ਹੈ ਤੇ ਵੇਲਾ ਵਰਤ ਵੀ ਰੱਖਦੀ ਹੈ। ਤੇ ਤੂੰ ਕਦੀ ਨਹੀਂ ਵਰਤ ਰੱਖਿਆ ਅੱਜ ਤੱਕ। ਬਸ ਤੈਨੂੰ ਖਾਣ ਦਾ ਹੀ ਪਿਆ ਹੁੰਦਾ ਮੈਂ ਵੀ ਖਾ ਲਵਾਂ ਉਹ ਵੀ ਖਾ ਲਵਾਂ ਬਸ। ਹੋਰ ਤੈਨੂੰ ਕੋਈ ਕੰਮ ਹੀ ਨਹੀਂ ਕੋਈ ਆਉਂਦਾ। ਵੇਖਿਆ ਉਹ ਵਰਤ ਰੱਖਦੀ ਹੈ। ਉਹਨੂੰ ਮੇਰੇ ਵਰਗੀ ਸੱਸ ਮਿਲੀ ਵੇਖ ਕਿੱਡੀ ਸੋਹਣੀ। ਕਿੱਡੀ ਚੰਗੀ ਉਹਨੂੰ ਸੱਸ ਮਿਲੀ ਹੈ। ਤੂੰ ਕਦੀ ਵਰਤ ਵੀ ਨਹੀਂ ਅੱਜ ਤੱਕ ਕਦੀ ਵੀ ਰੱਖਿਆ।
ਆਹੋ ਮੰਮੀ ਜੀ ਤਾਂ ਹੀ ਤਾਂ ਤੁਸੀਂ ਮੇਰੇ ਨਾਲ ਪਿਆਰ ਨਹੀਂ ਕਰਦੇ। ਉਹਦੇ ਨਾਲ ਹੀ ਕਰਦੇ ਜੇ। ਵਰਤ ਰੱਖਿਆ ਨਾ ਉਹਨੇ। ਜਾਓ ਹੁਣ ਅੰਦਰ ਮੈਂ ਰੋਟੀ ਪਾਣੀ ਬਣਾ ਕੇ ਦੇ ਆਵਾਂ ਉਹਨੂੰ ਕਿ ਰਹਿਣ ਦਾ?
ਨਹੀਂ ਨਹੀਂ ਉਹਨੂੰ ਦੇਖ ਕੇ ਆਸ ਉਹਨੇ ਵਰਤ ਰੱਖਿਆ ਉਹ ਸਵੇਰ ਦੀ ਭੁੱਖੀ ਹੈਗੀ ਹੈ। ਉਹਨੂੰ ਫਟਾਫਟ ਬਣਾ ਕੇ ਤੇ ਦੇ ਕੇ ਆ।
ਆ ਪਤਾ ਨਹੀਂ ਕਿਹੜਾ ਵਰਤ ਆ। ਸਾਰਾ ਕੁਛ ਰੱਜ ਕੇ ਪੂੜੀਆਂ ਆਲੂ ਵੀ ਖਾ ਲੈਣੇ ਆ ਸਾਬੂਦਾਨੇ ਦੀ ਖਿਚੜੀ ਵੀ ਖਾ ਲੈਣੀ ਆ ਫਿਰ ਜੀ ਵਰਤ ਆ। ਏਦਾਂ ਦੇ ਵਰਤ ਤੇ ਮੈਂ ਰੋਜ਼ ਰੱਖਾਂ।
ਹੈਲੋ।
ਹਾਂਜੀ ਮੰਮੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਬੱਚਾ ਕੀ ਹਾਲ ਚਾਲ ਨੇ?
ਬਸ ਵਧੀਆ ਤੁਸੀਂ ਸੁਣਾਓ ਠੀਕ ਠਾਕ ਜੇ?
ਹਾਂ ਠੀਕ ਹੈ ਤੂੰ ਸੁਣਾ ਤੇਰੀ ਤਬੀਅਤ ਠੀਕ ਹੈ?
ਹਾਂਜੀ ਹਾਂਜੀ ਮੈਂ ਤੇ ਬਹੁਤ ਵਧੀਆ ਮੰਮੀ ਜੀ।
ਚਲੋ ਸ਼ੁਕਰ ਹੈ ਵਧੀਆ ਮੇਰੀ ਧੀ ਵਧੀਆ ਹੀ ਰਵੇ ਇਹਦੇ ਚ ਹੀ ਮੈਨੂੰ ਚਾਅ ਨੇ।
ਹਾਂਜੀ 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 ਮੈਂ ਬਹੁਤ ਖੁਸ਼ ਹਾਂ।
ਹਾਂ ਤੂੰ ਸੁਣਾ ਕੀ ਕਰਦੇ ਕੀ ਕਰਦੀ ਪਈ ਸੀ?
ਬਸ ਵਧੀਆ ਵਧੀਆ। ਕੁਛ ਨੀ ਮੰਮੀ ਮੈਂ ਤੇ ਵਿਹਲੀ ਬਸ ਉਹ ਡਈ ਆ ਮੇਰੇ ਲਈ ਚੰਗਾ ਚੋਖਾ ਬਣਾਉਣ ਜਠਾਣੀ। ਮੰਮੀ ਮੈਂ ਨਾ ਵਰਤ ਦਾ ਝੂਠ ਮਾਰਿਆ।
ਅੱਛਾ ਹਾਂ
ਮੈਂ ਕਿਹਾ ਮੈਂ ਨਾ ਵਰਤ ਰੱਖਿਆ ਵਾ ਤੇ ਜਾ ਜਾ ਕੇ ਮੈਂ ਕਿਹਾ ਮੇਰੇ ਲਈ ਆਲੂ ਪੂੜੀਆਂ ਬਣਾ ਸਾਬੂਦਾਨਾ ਦੀ ਖਿਚੜੀ ਬਣਾ।
ਕਮਲੀਏ ਵਰਤਨ ਚ ਆਲੂ ਪੂੜੀਆਂ ਕੌਣ ਖਾਂਦਾ ਈ? ਮਿੱਠਾ ਬਣਵਾਉਣਾ ਸੀ ਅੱਜ ਗਜਰੇਲਾ ਬਣਵਾਉਣਾ ਸੀ ਆ।
ਮੰਮੀ ਡਈ ਮੰਮੀ ਹੈਗੀ ਮੂਰਖ ਆ ਡਈ ਆ ਬਣਾਉਣ ਮੇਰੇ ਵਾਸਤੇ ਚੰਗਾ ਚੋਖਾ। ਮੈਨੂੰ ਕੀ ਆ ਮੈਂ ਆਰਾਮ ਨਾਲ ਬਹਿ ਕੇ ਬੈੱਡ ਤੇ ਖਾਊਂਗੀ।
ਚੰਗਾ ਸਮਾਂ ਦੀ ਵਧੀਆ ਤੂੰ ਬਹਿ ਕੇ ਖਾ ਤੈਨੂੰ ਕੀ ਲੱਗੇ? ਹਾਂ ਸਮਾਂ ਦੀ ਕਰਾਈ ਜਾ।
ਆਹੋ ਸਹੀ ਗੱਲ।
ਹਾਂ ਐਸ਼ ਕਰਿਆ ਕਰ ਤੂੰ ਸਮਾਂ ਦੀ ਘੁੰਮ ਫਿਰ ਤੇਰਾ ਜੋ ਦਿਲ ਕਰਦਾ ਕਰ ਕਹਿ ਦਿਆ ਕਰ ਇੰਜ ਤੇ ਉਂਝ ਗੱਲ ਖਤਮ।
ਠੀਕ ਹੈ ਮੰਮੀ ਹੋਰ ਕੀ ਚਾਹੀਦਾ?
ਹਾਂ।
ਮੰਮੀ ਵੀ ਮੇਰੀ ਬੜੀ ਸੇਵਾ ਕਰਦੀ ਮੰਮੀ ਵੀ ਜਦੋਂ ਝਿੜਕਾਂ ਦਊਗੀ ਨਾ ਉਹਨੂੰ ਹੀ ਦਊਗੀ।
ਹਾਂ
ਤੁਹਾਨੂੰ ਪਤਾ।
ਨਹੀਂ ਇਹ ਤੇ ਝੱਲੀਆਂ ਨੇ ਬਣਾਈ ਚੱਲ ਇਹਨਾਂ ਨੂੰ ਹੋਰ ਝੱਲੀਆਂ ਝੱਲਿਆਂ ਨੂੰ ਝੱਲਿਆ ਕੀ ਬਣਾਉਣਾ।
ਮੰਮੀ ਤੁਹਾਨੂੰ ਪਤਾ ਵਾ ਪਤਾ ਕੀ?
ਹਾਂ
ਤੁਸੀਂ ਇੰਨਾ ਕੁਛ ਮੈਨੂੰ ਦਿੰਦੇ ਜੇ ਨਾ ਵੇਖੋ ਹੁਣ ਤੁਸੀਂ ਪਿੱਛੇ ਜੇ ਮੇਰੀ ਸੱਸ ਨੂੰ ਟੋਪਸ ਪਾ ਕੇ ਬਾਈ ਗਏ ਇੱਕ ਤੁਸੀਂ ਸੋਨੇ ਦਾ ਬਿਸਕੁਟ ਦੇ ਗਏ ਉਹਨੂੰ ਹੈ?
ਹਾਂ
ਤੇ ਉਹ ਕਦੇ ਐਡੀ ਖੁਸ਼ ਐਡੀ ਖੁਸ਼ ਆ ਨਾ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਤਾਂ ਕੰਮ ਕਹਿੰਦੀ ਨਹੀਂ ਆ ਉਹ। ਮੈਨੂੰ ਤੇ ਆਂਦੀ ਤੂੰ ਬਹਿ ਕੇ ਖਾ ਬਹਿ ਕੇ ਖਾ ਇਹਨੂੰ ਮੈਂ ਬਣਾਉਂਗੀ ਸ਼ਦੈਣ।
ਨਹੀਂ ਇਹ ਸਭ ਕੁਝ ਤੈਨੂੰ ਅਸੀਂ ਇਸ ਕਰਕੇ ਦਿੱਤਾ ਤੂੰ ਬਹਿ ਕੇ ਖਾਵੇਂ ਤੈਨੂੰ ਨਾ ਇਹ ਤੰਗ ਕਰਨ ਬਸ ਇਹਨਾਂ ਦਾ ਮੂੰਹ ਅਸੀਂ ਪੈਰ ਦੇ ਨਾਲ ਬੰਨ ਛੜਿਆ ਹੋਇਆ ਹੈ।
ਹਾਂ। ਸਹੀ ਗੱਲ ਹੈ ਮੰਮੀ ਇਹੋ ਤੇ ਗੱਲ ਆ। ਜਿੱਥੋਂ ਆਵੇ ਤੇ ਉਹਦੀ ਸੋਭਾ ਹੋਣੀ ਆ ਉਹ ਤੇ ਹੈਗੀ ਉਹੋ ਜੀ ਆ ਉਹਦੇ ਪੇਕੇ ਤੇ ਨਾ ਕਦੀ ਆਏ ਨਾ ਗਈ ਅੰਤਰੀ ਕਦੀ ਉਹਨਾਂ ਨੇ ਖੋਟਾ ਸਿੱਕਾ ਨਹੀਂ ਇੱਥੇ ਭੇਜਿਆ ਤੇ ਉਹਦੀ ਕਿੱਥੋਂ ਕਦਰ ਹੋਣੀ ਆ? ਉਹਨੂੰ ਮੈਂ ਵੀ ਮੰਮੀ ਆਪਣੇ ਇਸ਼ਾਰਿਆਂ ਤੇ ਨਚਾਉਣੀ ਆ।
ਨਚਾਈ ਜਾ ਨਚਾਈ ਜਾ ਤੂੰ ਤੇ ਕੱਲ ਸਮਾਂ ਚੰਗਾ ਹੈ ਕੱਲ ਨੂੰ ਅਗਰ ਤੂੰ ਨੌਕਰੀ ਵੀ ਕਰਦੀ ਹੈ ਕੋਈ ਵੀ ਕਾਰੋਬਾਰ ਕਰਦੀ ਹੈ ਨਾ ਆਪੇ ਬੱਚੇ ਸਾਂਭੀ ਜਾਣਗੀਆਂ ਆਹ ਤੁਹਾਨੂੰ ਕੀ ਲੱਗੇ
ਹਾਂਜੀ। ਹੋਰ ਨਿਆਣੇ ਨੇ ਇਹਦੇ ਬਸ ਨਿਆਣੇ ਆਪੇ ਸਾਂਭਦੀ ਰਹੂਗੀ ਮੇਰੇ ਕੇ ਟੱਟੀਆਂ ਧੋਂਦੀ ਰਹੂਗੀ।
ਸਾਂਭੇ ਤੇ ਸਾਹਮਣੇ ਪੈਣੇ ਨੇ ਇਹਨਾਂ ਨੂੰ Shammi ਸਾਹਮਣੇ ਪੈਣੇ ਇਹਨਾਂ ਨੂੰ।
ਆ ਹਾਂਜੀ ਹਾਂਜੀ।
ਇਸੇ ਕਰਕੇ ਮਾਪੇ ਤੇਰੇ ਕਰਦੇ ਪਏ ਨੇ ਇਸੇ ਤੇਰੇ ਸੁੱਖਾਂ ਨੂੰ ਹੀ।
ਮੰਮੀ ਮੰਮੀ ਮੈਂ ਪੁੱਛਾਂ ਅਹ ਤੁਹਾਨੂੰ ਪੁੱਛਣਾ ਸੀ ਮੇਰੇ ਪੁਰਾਣੇ ਪੁਰਾਣੇ ਜਿਹੜੇ ਸੂਟ ਪਏ ਆ ਉਹ ਇਹਨੂੰ ਦੇ ਛੱਡਾਂ?
ਦੀਦੀ ਦੀਦੀ ਇੱਥੇ ਵੀ ਪਏ ਨੇ ਤੇਰੇ ਕਿੰਨੇ ਸਾਰੇ ਕਵੇਂ ਤੇ ਮੈਂ ਉਹ ਵੀ ਭਿਜਵਾ ਦਿਆਂਗੀ।
ਹਨਾ? ਹਾਂ ਭਜਾ ਦਿਓ ਕਿਸੇ ਦੇ ਹੱਥ ਭਜਾ ਦਿਓ ਫਿਰ ਤੇ ਉਹ ਇਹਨੂੰ ਦੇ ਦੇਵਾਂਗੇ ਪਾਉਂਦੀ ਰਹੂਗੀ।
ਵੀ ਦੇ ਛੱਡ ਤੇਰੀ ਕੋਟੀਆਂ ਵੀ ਪਈਆਂ ਨੇ ਦੋ ਦਿਨ ਤੇਰੇ ਕੋਟ ਵੀ ਪਏ ਨੇ ਦੇ ਛੜੀ ਉਹ ਵੀ ਅਸੀਂ ਕੀ ਕਰਨੇ ਨੇ?
ਠੀਕ ਹੈ ਮੰਮੀ ਠੀਕ ਹੈ।
ਵੈਸੇ ਵੀ ਅਸੀਂ ਗਰੀਬਾਂ ਨੂੰ ਵੰਡਣੇ ਹੀ ਸਨ।
ਹਾਂਜੀ ਹਾਂਜੀ।
ਤੇ ਅਸੀਂ ਇਹਨੂੰ ਵੀ ਦੇ ਛੜਾਂਗੀਆਂ
ਚਲੋ ਮੰਮੀ ਠੀਕ ਹੈ ਮੇਰੇ ਵਾਸਤੇ ਹੁਣ ਆਲੂ ਪੂੜੀ ਬਣ ਗਈ ਹੋਣੀ ਮੈਂ ਖਾਣੀ ਗਰਮ ਗਰਮ।
ਤੇ ਗੱਲ ਸੁਣ।
ਹਾਂਜੀ।
ਗਜਰੇਲਾ ਵੀ ਬਣਵਾ ਲਈ।
ਠੀਕ ਹੈ ਮੰਮੀ ਉਹ ਮੈਂ ਦੁਪਹਿਰੇ ਕਹੂੰਗੀ ਨਾ।
ਆਹੋ ਪੱਕੀ ਮੇਰੇ ਆਹੋ ਲਾਈ ਰੱਖ ਲਾਈ ਰੱਖ ਲਾਈ ਰੱਖ ਇਹਨਾਂ ਨੂੰ ਕੰਮ ਲਾਈ ਰੱਖ ਸਾਰੇ ਦੋਵਾਂ ਜਣੀਆਂ ਨੂੰ
ਹਾਂ ਬਣ ਜਾਣਾ ਸਹੀ ਠੀਕ ਹੈ ਠੀਕ ਹੈ ਠੀਕ ਹੈ ਮੰਮੀ ਓਕੇ ਬਾਏ ਆਪਣਾ ਧਿਆਨ ਰੱਖਿਓ ਹੈ ਬਾਏ okay mummy okay
ਓਕੇ ਬਾਏ ਮੇਰਾ ਬੱਚਾ ਹਾਂ ਧਿਆਨ ਰੱਖੀ ਆਪਣਾ ਪੁੱਤਰ। Okay bye.
bye ਕਿੱਡੇ ਖੁਸ਼ ਹੋਣ ਡਏ ਆ ਵਾਕਈ। ਇਹ ਸ਼ਦੈਣੀ ਹੈ ਕੀ ਅੰਤਰੀ ਦੱਸ ਇਹਨੂੰ ਨੀ ਪਤਾ ਵਰਤ ਚ ਕੀ ਖਾਈਦਾ ਕੀ ਨਹੀਂ ਬਣਾਉਣ ਤੁਰ ਪਈ। ਆਂਦੀ ਤੈਨੂੰ ਮੈਂ ਬਣਾ ਕੇ ਦਿੰਦੀ ਹਾਂ। ਕੋਟੀ ਜੀ ਨਾ ਹੋਵੇ।
ਮੈਂ ਤੇ ਨਾ ਜਿਹਦੇ ਨਾਲ ਵੀ ਕੀਤਾ ਅੱਜ ਤੱਕ ਮੇਰੇ ਤੇ ਸਿਰ 'ਚ ਸਵਾਹ ਹੀ ਪਈ ਆ। ਮੈਂ ਜੋ ਵਿਆਹੀ ਆਈ ਆ ਮੇਰੀ ਕਦੀ ਇਸ ਘਰ 'ਚ ਕਦਰ ਨਹੀਂ ਹੋਈ। ਮੰਮੀ ਜੀ ਨਾਲ ਇੰਨਾ ਕਰਦੀ ਆ ਉਹ ਵੀ ਮੇਰੇ ਨਾਲ ਪਿਆਰ ਨਹੀਂ ਕਰਦੇ ਬਿਲਕੁਲ ਵੀ। ਦਿਓਰ ਆ ਦਿਓਰ ਨੂੰ ਮੈਂ ਆਪਣੇ ਭਰਾਵਾਂ ਸਮਾਨ ਸਮਝਿਆ ਕਿ ਚੱਲ ਮੇਰਾ ਛੋਟਾ ਭਰਾ ਵਾ। ਹੂੰ ਕੱਲ ਨੂੰ ਦਰਾਣੀ ਆਊਗੀ ਤੇ ਮੇਰੀ ਭੈਣ ਨਹੀਂ ਕੋਈ ਮੈਂ ਉਹਨੂੰ ਭੈਣਾਂ ਵਾਂਗੂ ਰੱਖੂੰਗੀ। ਉਹ ਵੇਖ ਲਓ ਉਹਨੇ ਉਹ ਤੋਂ ਵੀ ਵੱਧ ਕਰ ਵਿਖਾਈ। ਹੈਂ ਜਿੰਨਾ ਮਰਜ਼ੀ ਮੈਂ ਕਰ ਲਵਾਂ ਕੁਛ ਨਹੀਂ ਹਾਲ ਮੇਰਾ।
ਦੀਦੀ ਬਣ ਗਈ ਆਲੂ ਪੂੜੀ?
ਸਾਰਾ ਕੁਝ ਬਣ ਗਿਆ ਸੀਗਾ।
ਲਿਆ ਦਿਓ ਫਿਰ ਮੈਂ ਪਾਤੀ ਪਲੇਟ 'ਚ। ਕੀ ਹੋਇਆ ਦੀਦੀ? ਗੁੱਸੇ 'ਚ ਕਿਉਂ ਵੇਖਣ ਦੇ ਹੋ?
ਮੈਂ ਨਾ ਸਾਰਾ ਕੁਝ ਬਣਾਇਆ ਸੀ ਤੇ ਮੈਂ ਆਪ ਹੀ ਖਾ ਲਿਆ ਹੁਣ।
ਕਿਉਂ?
ਹੁਣ ਤੇਰਾ ਜੋ ਜੀ ਕਰਦਾ ਨਾ ਬਣਾ ਕੇ ਤੇ ਖਾ ਲਾ।
ਕਿਹੜੀ ਗੱਲੋਂ ਦੀਦੀ ਕੀ ਹੋ ਗਿਆ?
ਤੇ ਅੱਜ ਤੇਰਾ ਅੱਜ ਬਰਤ ਨਹੀਂ ਸੀ ਨਾ ਮੈਂ ਸਾਰਾ ਕੁਝ ਤੇਰਾ ਸੁਣਿਆ। ਆਪਣੀ ਮੰਮੀ ਨਾਲ ਜੋ ਗੱਲਾਂ ਕਰਨ ਡਈ ਸੀਗੀ। ਇੰਨਾ ਝੂਠ ਬੋਲਦੀ ਆ ਤੂੰ। ਮੈਨੂੰ ਤੂੰ ਪਾਗਲ ਸਮਝਦੀ ਆ? ਕਿ ਉਹ ਸ਼ਦੈਣ ਆ ਕੋਈ ਗੱਲ ਨਹੀਂ ਉਹ ਤੋਂ ਕਰਾ ਲਓ। ਇਹ ਆ ਕਿ ਮੈਂ ਪਿਆਰ ਕਰਦੀ ਆ ਤੁਹਾਡੇ ਸਾਰਿਆਂ ਨਾਲ।
ਨਹੀਂ ਨਹੀਂ ਦੀਦੀ ਤੁਹਾਨੂੰ ਗਲਤਫਹਿਮੀ ਹੋਈ ਹੋਣੀ ਆ ਇਦਾਂ ਦਾ ਤੇ ਕੁਛ ਵੀ ਨਹੀਂ ਆ ਕੋਈ ਗੱਲ ਨਹੀਂ
ਮੈਂ ਇੱਕ ਗੱਲ ਦੱਸਾਂ ਮੈਨੂੰ ਨਾ ਕਿਸੇ ਚੀਜ਼ ਦੀ ਲੋੜ ਨੀ ਗੀ ਬਥੇਰੇ ਕੱਪੜੇ ਆ ਮੇਰੇ ਕੋਲ ਜੋ ਤੇਰੀ ਮਾਂ ਆਣ ਕੇ ਉੱਥੋਂ ਦੇ ਕੇ ਜਾਊਗੀ ਮੈਨੂੰ ਪੁਰਾਣੇ ਤੇਰੇ ਕੱਪੜੇ। ਆਈ ਸਮਝ 'ਚ? ਮੈਂ ਬਹੁਤ ਦੇਰ ਚੁੱਪ ਕੀਤੀ ਰਹੀ ਆ ਪਰ ਹੁਣ ਨਹੀਂ ਬਹੁਤ ਹੋ ਗਿਆ। ਤੁਸੀਂ ਤੇ ਮੈਨੂੰ ਪਾਗਲ ਤੇ ਪਾਗਲ ਬਣਾਈ ਜਾਂਦੇ ਹੋ ਸਾਰੇ ਜਣੇ। ਤੁਹਾਡੇ ਕੀ ਚੀਜ਼ ਆ ਮੈਨੂੰ ਪਤਾ ਨਹੀਂ ਲੱਗਦਾ।
ਵਿਮਲ ਕੀ ਹੋਇਆ ਤੁਸੀਂ ਉੱਚੀ ਉੱਚੀ ਰੌਲਾ ਪਾਈ ਫਿਰਦੀਆਂ ਜੇ?
ਕੁਛ ਨਹੀਂ ਹੋਇਆ ਮੰਮੀ ਜੀ ਵੈਸੇ ਮ,
ਮੰਮੀ ਜੀ ਇਹਦਾ ਕੋਈ ਵਰਤ ਵਗੈਰਾ ਨਹੀਂ ਸੀਗਾ। ਇਹ ਜਾਣ ਕੇ ਅੰਦਰ ਬੈਠੀ ਸੀ ਕਿ ਮੇਰੇ ਲਈ ਚੰਗਾ ਚੋਖਾ ਆਵੇ ਤੇ ਮੈਂ ਇੱਥੇ ਅੰਦਰ ਬੈਠੀ ਖਾਵਾਂ।
ਚੱਲ ਕੋਈ ਨਹੀਂ ਫਿਰ ਕੀ ਜੇ ਤੂੰ ਬਣਾਤਾ ਉਹ ਨਵੀਂ ਸਹੀ ਵਿਆਹੀ ਹੋਈ ਹੈ ਫਿਰ ਕੀ ਹੈ?
ਮੰਮੀ ਜੀ ਮੈਂ ਵੀ ਇੱਥੇ ਵਿਆਹੀ ਆਈ ਸੀ ਜੋ ਵਿਆਹੀ ਆਈ ਆ 7 ਸਾਲ ਹੋ ਗਏ ਆ ਮੈਂ ਕਰਕੇ ਹੀ ਖਾਣ ਡਈ ਆ। ਮੈਨੂੰ ਤੇ ਤੁਸੀਂ ਅੱਜ ਤੱਕ ਨਹੀਂ ਕਿਹਾ। ਜੋ ਮੈਂ ਵਿਆਹੀ ਆਈ ਆ ਕਿ ਨਵੀਂ ਸਮੀ ਮੈਨੂੰ ਦੂਜੇ ਦਿਨ ਤੁਸੀਂ ਰਸੋਈ ਚਲਾਤਾ ਸੀ ਵੀ ਕੰਮ ਕਰ। ਉਹਨੂੰ 3 ਮਹੀਨੇ ਹੋ ਗਏ ਆ ਉਹ ਪੁਰਾਣੀ ਨਹੀਂ ਹੋਣ ਡਈ ਤੇ ਮੈਨੂੰ ਲੱਗਦਾ ਹੋਣੀ ਵੀ ਨਹੀਂ ਗੀ।
ਨਹੀਂ ਧੀਏ ਕੋਈ ਗੱਲ ਨਹੀਂ ਹੈਗੀ ਉਹ ਵੀ ਕੰਮ ਕਰੇਗੀ ਕੋਈ ਨਹੀਂ ਨਵੀਂ ਸਮਝ ਹੋ ਗਈ ਹੈ। ਚਾਰ ਦਿਨ ਕੋਈ ਨੀ ਉਹਨੂੰ ਐਸ਼ ਤੇ ਲੈ ਲੈਣ ਦੇ ਕੋਈ ਗੱਲ ਨਹੀਂ ਫਿਰ ਕੀ ਤੇਰੇ ਸਿਰ ਤੇ ਉਹਨੇ ਲੈਣੀ ਐਸ਼ ਕੋਈ ਗੱਲ ਨਹੀਂ ਫਿਰ ਕੀ ਹੈ?
ਮੰਮੀ ਜੀ ਮੇਰੀ ਇੱਕ ਮੇਰੀ ਇੱਕ ਗੱਲ ਸੁਣ ਲਓ। ਅੱਜ ਤੋਂ ਬਾਅਦ ਕੋਈ ਕੰਮ ਮੈਂ ਨਹੀਂ ਸਾਰਾ ਕਰਨਾ ਇਹ ਵੀ ਮੇਰੇ ਨਾਲ ਕਰੂਗੀ। ਦਿਨ ਦੀ ਰੋਟੀ ਸਾਰੀ ਇਹ ਬਣਾਇਆ ਕਰੂਗੀ ਰਾਤ ਦੀ ਮੈਂ ਬਣਾਇਆ ਕਰੂੰਗੀ।
ਤੇਰੀ ਜ਼ਬਾਨ ਨਾ ਜ਼ਿਆਦਾ ਹੀ ਚੱਲਦੀ ਪਈ ਹੈ। ਸਾਰਾ ਕੰਮ ਤੂੰ ਹੀ ਕਰਨਾ ਕਰਨਾ ਉਹਨੇ ਨਹੀਂ ਕਰਨਾ ਕੁਛ ਵੀ।
ਕਿਉਂ ਮੰਮੀ ਜੀ? ਮੈਂ ਕਿਉਂ ਕਰਨਾ ਵਾ?
ਆ ਉਹ ਨਵੀਂ ਵਿਆਹੀ ਵਿਆਹੀ ਹੋਈ ਹੈ। ਹਜੇ ਨਹੀਂ ਉਹਨਾਂ ਨੇ ਕੁਛ ਵੀ ਕੰਮ ਕਰਨਾ ਤੂੰ ਹੀ ਕਰਨਾ ਜੋ ਵੀ ਕਰਨਾ ਹੈ।
ਮੈਂ ਬਸ ਫਾਈਨਲ ਤੁਹਾਨੂੰ ਦੱਸਤਾ ਆ ਮੈਂ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰਨਾ। ਹਾਂ ਜਿਹੜਾ ਮੇਰਾ ਹਿੱਸੇ ਦਾ ਕੰਮ ਆ ਮੈਂ ਉਹ ਕਰੂੰਗੀ। ਅੱਧਾ ਕੰਮ ਇਹ ਕਰੇਗੀ ਆਪਣੇ ਘਰ ਵਾਲੇ ਦੀ ਰੋਟੀ ਬਣਾਏਗੀ ਜੋ ਤੁਹਾਡੀ ਵੀ ਤੁਹਾਡਾ ਵੀ ਫਰਜ਼ ਇਹਦਾ ਹੀ ਬਣਦਾ ਕਿ ਰੋਟੀ ਪਾਣੀ ਦਵੇ ਇੱਕ ਟਾਈਮ ਦੀ। ਸਵੇਰੇ ਇਹ ਕਰਿਆ ਕਰੇਗੀ ਸ਼ਾਮਾਂ ਨੂੰ ਮੈਂ ਕਰਿਆ ਕਰੂੰਗੀ ਬਸ। ਮੈਂ ਕੋਈ ਕੰਮ ਨਹੀਂ ਕਰਨਾ ਬਹੁਤ ਕੁਝ ਸੁਣ ਲਿਆ ਮੈਂ ਤੁਹਾਡਾ ਅੱਜ ਤੱਕ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਮੇਰੇ ਵੱਡੇ ਨੇ ਪਰ ਤੁਸੀਂ ਤੇ ਹਟਦੇ ਹੀ ਨਹੀਂ ਪਏ।
ਨਹੀਂ ਤੇ ਅਸੀਂ ਤੈਨੂੰ ਕੀ ਕਹਿਤਾ ਮੈਂ ਤੇ ਕਹੀ ਗਿਆ ਫਿਰ ਕੀ ਹੈ
ਚਾਰ ਠਿਕਰੀਆਂ ਉਹਨਾਂ ਨੇ ਕੀ ਦੇਤੀਆਂ ਵੱਧ ਪੇਕਿਆਂ ਨੇ ਤੇ ਤੁਸੀਂ ਉਹਨਾਂ ਦੇ ਵੱਲ ਹੀ ਤੁਰੇ ਜਾਂਦੇ ਹੋ ਬਸ।
ਬਿਮਲ ਤੂੰ ਬਹੁਤਾ ਨਾ ਬੋਲਿਆ ਕਰ।
ਮਾਤਾ ਕੀ ਕੰਮ ਰੋਲੀ ਪਾਈ ਨਹੀਂ?
ਮੈਂ ਕੀ ਕਮਰ ਰੋਲੀ ਪਾਣੀ ਹੈ? ਇਹ ਵੀ ਬਸ ਜਿਹੜੇ ਦੇ ਕੰਮ ਕਰ ਲੈਂਦੀ ਹੈ ਤੇ ਬਸ ਹੱਲੂ ਹੱਲੂ ਕਰਦੀ ਰਹਿੰਦੀ ਹੈ ਬਹੁਤ ਹਾਂ।
ਮੈਂ ਸੁਣਦਾ ਪਿਆ ਸਭ ਕੁਝ ਤੂੰ ਨਾ ਜ਼ਿਆਦਾ ਰੋਬ ਉੱਤੇ ਨਾ ਪਾਇਆ ਕਰ ਵੱਡੀ ਦੇ ਅੱਗੇ ਕਰਦੀ ਰਹੀ ਹੈ ਬੜਾ ਕੁਝ। ਸਾਰਾ ਕੰਮ ਉਹ ਕਰਦੀ ਹੁੰਦੀ ਸੀ। ਹੁਣ ਉਹ ਛੋਟੀ ਆ ਗਈ ਹੈ ਨਾ ਉਹਨੂੰ 4 ਮਹੀਨੇ ਹੋ ਗਏ ਵਿਆਹੀ ਨੂੰ ਉਹਨੂੰ ਵੀ ਕਹਿ ਲਿਆ ਕਰ ਕੁਝ। ਕੱਲਾ ਦੋਤੇ ਰੋਹ ਪਾਈ ਜਾਂਦੀ। ਸੌਂਦੀ ਵੀ ਮਾਤਾ ਕਿ ਨਹੀਂ?
ਸੁਣਦੀ ਪਈ ਆ ਸਭ ਕੁਝ ਸੁਣਦੀ ਪਈ ਆ
ਤੇ ਮੇਰੀ ਗੱਲ ਸੁਣ ਲਾ ਹੁਣ ਛੋਟੀ ਨੂੰ ਕਹਿ ਲਿਆ ਕਰ। ਸਾਰਾ ਘਰ ਮੈਂ ਚਲਾਉਂਦਿਆ ਵਾਂ। ਉਹ ਨਿੱਕਾ ਇੱਕ ਪੈਸਾ ਨਹੀਂ ਦਿੰਦਾ ਘਰ ਫਿਰ ਮੈਂ ਕੁਝ ਨਹੀਂ ਕਹਿੰਦਾ। ਤੇ ਜੇ ਨਹੀਂ ਨਾ ਉਹਨੂੰ ਛੋਟੀ ਨੂੰ ਕਹਿਣਾ ਨਹੀਂ ਸਜਾ ਕੇ ਰੱਖਣਾ ਉਧਰ ਬੈੱਡ ਤੇ ਹੀ ਪਾ ਕੇ ਰੱਖਣਾ ਵਾ। ਤੇ ਮੈਂ ਆਪਣਾ ਬਰੀ ਬਿਸਤਰਾ ਅੱਡ ਕਰ ਲੈਣਾ ਵਾ ਫੇਰ ਤੁਹਾਨੂੰ ਪਤਾ ਲੱਗੂ ਕੀ ਭਾਅ ਵਿਕਦੀ ਏ।
ਨਾ ਨਾ ਪੁੱਤ ਤੂੰ ਏਦਾਂ ਨਾ ਕਰ। ਕੋਈ ਗੱਲ ਨਹੀਂ ਗੀ ਮੈਂ ਦੋਵਾਂ ਨੂੰ ਸਮਝਾਵਾਂਗੀ ਕਿ ਥੋੜੇ ਥੋੜੇ ਦੋਨੋਂ ਜਣੇ ਰਲ ਕੇ ਕੰਮ ਕਰ ਲਿਆ ਕਰਨਗੇ ਕੋਈ ਗੱਲ ਨਹੀਂ ਹੈਗੀ।
ਮੰਮੀ ਜੀ ਤੁਸੀਂ ਠਹਿਰ ਜਾਓ ਮੈਂ ਗੱਲ ਕਰਦੀ ਹਾਂ। ਦੀਦੀ ਪਾਜੀ ਮੈਂ ਤੁਹਾਡੇ ਤੋਂ ਸੌਰੀ ਮੰਗਦੀ ਦੋਵਾਂ ਤੋਂ। ਸਾਰੀ ਗਲਤੀ ਮੇਰੀ ਆ। ਦੀਦੀ ਤੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਬਸ ਮੈਂ ਹੀ ਤਾਂ ਪਾਗਲ ਹੋ ਗਈ ਸੀ। ਮੈਨੂੰ ਪਤਾ ਨਹੀਂ ਲੱਗਾ ਕੀ ਸਹੀ ਆ ਤੇ ਕੀ ਗਲਤ ਆ। ਮੈਂ ਜਾਣ ਕੇ ਇਦਾਂ ਕੀਤਾ। ਮਾੜੀ ਜੀ ਗੱਲ ਕਹਿਣੀ ਸੀ ਤੇ ਦੀਦੀ ਉਸੇ ਵੇਲੇ ਮੇਰੀ ਪੂਰੀ ਕਰਦੇ ਸੀ। ਮਾੜਾ ਜਿਹਾ ਕੁਝ ਕਹਿਣਾ, ਆਹ ਖਾਣ ਨੂੰ ਜੀ ਕਰਦਾ ਵਾ, ਉਸੇ ਵੇਲੇ ਬਣਾ ਕੇ ਲਈ ਆਉਣਾ। ਠੀਕ ਹੀ ਕਹਿੰਦੇ ਆ, ਕਿਸੇ ਤੇ ਇੰਨਾ ਯਕੀਨ ਵੀ ਨਹੀਂ ਕਰਨਾ ਚਾਹੀਦਾ। ਦੀਦੀ ਨੇ ਤੇ ਮੇਰੇ ਤੇ ਇੰਨਾ ਯਕੀਨ ਕੀਤਾ, ਪਰ ਮੈਂ ਹੀ ਅੱਗੋਂ ਧੋਖਾ ਦਿੱਤਾ ਇਹਨਾਂ ਨੂੰ। ਮੈਨੂੰ ਮਾਫ ਕਰ ਦਿਓ ਦੀਦੀ ਭਾਜੀ, ਪਲੀਜ਼। ਅੱਗੇ ਤੋਂ ਮੈਂ ਇਦਾਂ ਨਹੀਂ ਕਰਾਂਗੀ। ਅਸੀਂ ਰਲ ਮਿਲ ਕੇ ਦੋਵੇਂ ਕੰਮ ਕਰਾਂਗੀਆਂ ਦੀਦੀ। ਅੱਧਾ ਕੰਮ ਤੁਸੀਂ ਕਰੋਗੇ ਤੇ ਅੱਧਾ ਕੰਮ ਮੈਂ ਕਰੂੰਗੀ। ਕੋਈ ਕਲੇਸ਼ ਨਹੀਂ ਪੈਂਦਾ ਘਰ 'ਚ, ਪਰ ਤੁਸੀਂ ਅਲੱਗ ਨਹੀਂ ਹੋਣਾ ਮੇਰੇ ਤੋਂ।
ਠੀਕ ਆ ਸ਼ਮੀ, ਮੈਂ ਕਿਹੜਾ ਚਾਹੁੰਦੀ ਆ ਅੱਡ ਹੋਣ ਨੂੰ, ਪਰ ਜੇ ਆਹੀ ਕੁਛ ਚੱਲਦਾ ਰਹੂਗਾ ਫਿਰ ਬੰਦੇ ਨੂੰ ਕੁਛ ਤੇ ਕਰਨਾ ਹੁੰਦਾ ਵਾ ਨਾ।
ਮੈਂ ਤੇ ਕਹਿਣ ਡਈ ਆ ਦੀਦੀ, ਮੇਰਾ ਹੀ ਕਸੂਰ ਆ। ਤੁਸੀਂ ਤੇ ਮੇਰੇ ਨਾਲ ਬਹੁਤ ਵਧੀਆ ਚੱਲਦੇ ਪਏ ਸੀ। ਮੇਰੀ ਹਰ ਚੀਜ਼ ਦਾ ਕਿੰਨਾ ਖਿਆਲ ਰੱਖਦੇ ਸੀ, ਖਾਣ ਦਾ, ਪਾਉਣ ਦਾ, ਪੀਣ ਦਾ, ਜਾਣ ਦਾ, ਪਰ ਮੇਰੀ ਮੱਤ ਮਾਰੀ ਗਈ। ਮੈਂ ਤੁਹਾਡੀ ਕਦਰ ਨਹੀਂ ਕੀਤੀ। ਅੱਜ ਤੋਂ ਬਾਅਦ ਆਪਾਂ ਰਲ ਮਿਲ ਕੇ ਇਸ ਘਰ 'ਚ ਰਵਾਂਗੇ ਤੇ ਪਿਆਰ ਨਾਲ ਰਵਾਂਗੇ ਮੰਮੀ ਜੀ।
ਹਾਂ
ਰਲ
ਅਸੀਂ ਆਪੇ ਆਪਸ 'ਚ ਕੰਮ ਕਰਨਾ, ਤੁਸੀਂ ਸਾਨੂੰ ਕੁਝ ਨਹੀਂ ਕਹਿਣਾ।
ਨਹੀਂ
ਰਲ ਮਿਲ ਕੇ ਰਹੋਗੇ ਨਾ ਤੇ ਵਧੀਆ ਗੱਲ ਹੈ, ਪਰਿਵਾਰ ਵੀ ਫੇਰ ਹੀ ਚੱਲਦੇ ਹੁੰਦੇ ਆ। ਸਾਂਝੇ ਪਰਿਵਾਰ ਨਾਲ ਫੇਰ ਹੀ ਚੱਲਦੇ ਜੇ ਰਲ ਮਿਲ ਕੇ ਕੰਮ ਕਰੀਏ।
ਸਹੀ ਗੱਲ ਹੈ ਭਾਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਆਹ ਗੱਲ ਦਾ ਇਹਨਾਂ ਨੂੰ ਪਤਾ ਲੱਗੂਗਾ ਤੇ ਉਹ ਵੀ ਮੈਨੂੰ ਬਹੁਤ ਗੁੱਸਾ ਕਰਨਗੇ। ਮੰਮੀ, ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ ਬਸ।
ਨਹੀਂ, ਮੈਂ ਨਹੀਂ ਕੁਝ ਵੀ ਦੱਸਦੀ। ਬਾਕੀ ਤੁਸੀਂ ਰਲ ਮਿਲ ਕੇ ਆਪਸ ਵਿੱਚ ਪਿਆਰ ਨਾਲ ਰਹੋ, ਪਿਆਰ ਨਾਲ ਕੰਮ ਕਰੋ ਸਾਰਾ, ਮੈਨੂੰ ਵੀ ਖੁਸ਼ ਖੁਸ਼ੀ ਹੋਵੇ ਕਿ ਦੋਵੇਂ ਜਣੀਆਂ ਲੱਗੀਆਂ ਹੋਈਆਂ ਕੰਮ ਕਰਨ ਬੜੇ ਪਿਆਰ ਦੇ ਨਾਲ।
ਠੀਕ ਹੈ ਮੰਮੀ ਤੇ ਤੁਸੀਂ ਵੀ ਸਾਨੂੰ ਦੋਵਾਂ ਨੂੰ ਇੱਕੋ ਜਿਹੇ ਰੱਖਣਾ ਵਾ ਠੀਕ ਹੈ
ਹਾਂ। ਹਾਂ ਹਾਂ, ਮੈਂ ਦੋਵਾਂ ਨੂੰ ਇੱਕੋ ਜਗ੍ਹਾ ਰੱਖਾਂਗੀ ਹਾਂ ਠੀਕ ਆ ਹਾਂ।
ਠੀਕ ਆ ਕਰੋ ਕੰਮ ਹੁਣ। ਹੁਣ ਲੜਾਈ ਲੜੂਈ ਨਾ ਕਰਿਆ ਕਰੋ ਚੰਗਾ।
ਚਲੋ ਹਾਂ ਹਾਂ ਹਾਂ।
ਠੀਕ ਹੈ।